ਕੁਦਰਤ ਦਾ ਕਰਿਸ਼ਮਾ, ਜਿੱਥੇ ਦੁਨੀਆ ਦੀ ਸਭ ਤੋਂ ਖਤਰਨਾਕ ਜੀਵਾਂ ਦਾ ਬਸੇਰਾ ਹੈ। ਇੱਥੇ ਜ਼ਿੰਦਗੀ ਜਿਉਣ ਲਈ ਮੌਤ ਨਾਲ ਖੇਡਣਾ ਪੈਂਦਾ ਹੈ। ਇਹ ਦੁਨੀਆ ਦੀ ਸਭ ਤੋਂ ਸੋਹਣੀ ਜਗ੍ਹਾ ਵੀ ਹੈ ਤੇ ਸਭ ਤੋਂ ਡਰਾਉਣੀ ਜਗ੍ਹਾ ਵੀ। ਇਹ ਇੱਕ ਇਹੋ ਜਿਹੀ ਜਗ੍ਹਾ ਹੈ ਜਿੱਥੇ ਡਾਇਨਾਸੌਰ ਵਰਗੇ ਖਤਰਨਾਕ ਜੀਵ ਜਿਉਂਦੇ ਹੋ ਸਕਦੇ ਨੇ। ਇਹ ਹਨ ਐਮਾਜ਼ੋਨ ਦੇ ਮੀਂਹ ਵਾਲੇ ਜੰਗਲ। ਇਸ ਵੀਡੀਓ ਵਿੱਚ ਸੁਣ ਕੇ ਯਕੀਨਨ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਸ਼ਾਇਦ ਇਸ ਤੋਂ ਪਹਿਲਾਂ ਤੁਸੀਂ ਐਮਾਜ਼ੋਨ ਦੇ ਜੰਗਲਾਂ ਦੇ ਇਹ ਡਰਾਵਣੇ ਰਾਜ ਨਹੀਂ ਜਾਣਦੇ ਹੋਵੋਗੇ। ਐਮਾਜ਼ੋਨ ਜੰਗਲ ਪੱਛਮੀ ਅਮਰੀਕਾ ਦਾ ਹੀ ਹਿੱਸਾ ਹਨ। ਇਹ ਜੰਗਲ ਏਡੇ ਵੱਡੇ ਹਨ ਕਿ ਇਸ ਵਿੱਚ ਇੰਡੀਆ ਵਰਗੇ ਦੋ ਦੇਸ਼ ਤੇ ਪਾਕਿਸਤਾਨ ਵਰਗੇ ਸੱਤ ਦੇਸ਼ ਸਮਾ ਸਕਦੇ ਹਨ। ਇਹ ਜੰਗਲ ਇੰਨੇ ਸੰਘਣੇ ਨੇ ਕਿ ਇਸ ਦੇ ਜ਼ਮੀਨ ਤੱਕ ਸੂਰਜ ਦੀ ਰੋਸ਼ਨੀ ਨਹੀਂ ਪਹੁੰਚਦੀ। ਤੁਸੀਂ ਇਹ ਵੀ ਜਾਣ ਕੇ ਹੈਰਾਨ ਹੋਵੋਗੇ ਕਿ ਜਦੋਂ ਇਹ ਜੰਗਲਾਂ ਵਿੱਚ ਮੀਂਹ ਪੈਂਦਾ ਹੈ ਤਾਂ ਮੀਂਹ ਦਾ ਪਾਣੀ ਜ਼ਮੀਨ ਤੱਕ ਜਾਣ ਲਈ 10 ਮਿੰਟ ਲੱਗ ਜਾਂਦੇ ਹਨ। ਸਾਲ ਵਿੱਚ ਕੋਈ ਵੀ ਇੱਕ ਹਫ਼ਤਾ ਨਹੀਂ ਲੰਘਦਾ ਜਦੋਂ ਐਮਾਜ਼ੋਨ ਜੰਗਲਾਂ ਤੇ ਮੀਂਹ ਨਾ ਪੈਂਦਾ ਹੋਵੇ। ਇਸ ਲਈ ਇਸ ਨੂੰ ਮੀਂਹ ਵਾਲੇ ਜੰਗਲ ਵੀ ਕਿਹਾ ਜਾਂਦਾ ਹੈ। ਪੂਰੀ ਦੁਨੀਆ ਦਾ 20% ਆਕਸੀਜਨ ਇਸੇ ਹੀ ਜੰਗਲਾਂ ਤੋਂ ਮਿਲਦੀ ਹੈ। ਐਮਾਜ਼ੋਨ ਦੇ ਜੰਗਲਾਂ ਵਿੱਚ 11 ਨਦੀਆਂ ਵਗਦੀਆਂ ਨੇ ਤੇ ਦੂਜੀ ਸਭ ਤੋਂ ਵੱਡੀ ਨਦੀ ਐਮਾਜ਼ੋਨ ਦੇ ਜੰਗਲਾਂ ਵਿੱਚ ਹੀ ਹੈ, ਜਿਸ ਨੂੰ ਐਮਾਜ਼ੋਨ ਰਿਵਰ ਕਿਹਾ ਜਾਂਦਾ ਹੈ। ਜਿੰਨੀ ਸੋਹਣੀ ਇਹ ਵੇਖਣ ਨੂੰ ਲੱਗਦੀ ਹੈ, ਓਨੀ ਹੀ ਖਤਰਨਾਕ ਹੈ। ਐਮਾਜ਼ੋਨ ਜੰਗਲਾਂ ਵਿੱਚ ਇਹੋ ਜਿਹੇ ਖਤਰਨਾਕ ਜੀਵ ਰਹਿੰਦੇ ਹਨ ਜੋ ਸਿਰਫ ਐਮਾਜ਼ੋਨ ਦੇ ਜੰਗਲਾਂ ਵਿੱਚ ਹੀ ਪਾਏ ਜਾਂਦੇ ਹਨ, ਜਿਵੇਂ ਗੁਲਾਬੀ ਡੋਲਫਿਨ। ਇਹ 19 ਫੁੱਟ ਤੱਕ ਲੰਮੀ ਹੁੰਦੀ ਹੈ। ਇਸ ਦਾ ਵਜ਼ਨ ਲਗਭਗ 200 ਕਿਲੋ ਦੇ ਕਰੀਬ ਹੁੰਦਾ ਹੈ। ਆਮ ਡੋਲਫਿਨ ਨੂੰ ਤਾਂ ਤੁਸੀਂ ਇਨਸਾਨਾਂ ਦੇ ਨਾਲ ਖੇਡਦਿਆਂ ਵੇਖਿਆ ਹੋਵੇਗਾ, ਪਰ ਗੁਲਾਬੀ ਡੋਲਫਿਨ ਇਨਸਾਨਾਂ ਨੂੰ ਵੀ ਆਪਣਾ ਸ਼ਿਕਾਰ ਬਣਾ ਲੈਂਦੀ ਹੈ। ਇਸ ਨਦੀ ਵਿੱਚ ਇੱਕ ਅਜਿਹੀ ਮੱਛੀ ਵੀ ਪਾਈ ਜਾਂਦੀ ਹੈ ਜਿਸ ਨੂੰ ਇਲੈਕਟ੍ਰੀਕਲ ਈਲ ਵੀ ਕਿਹਾ ਜਾਂਦਾ ਹੈ, ਕਿਉਂਕਿ ਆਪਣੇ ਦੁਸ਼ਮਣਾਂ ਨੂੰ ਇਹ ਬਿਜਲੀ ਦਾ ਝਟਕਾ ਦੇ ਕੇ ਮਾਰ ਸਕਦੀ ਹੈ। ਇਸ ਦੇ ਬਿਜਲੀ ਦੇ ਝਟਕੇ ਨੂੰ 800 ਵੋਲਟੇਜ ਤੱਕ ਮਾਪਿਆ ਗਿਆ ਹੈ। ਇਲੈਕਟ੍ਰੀਕਲ ਈਲ ਆਪਣੇ ਤੋਂ ਕਿਤੇ ਵੱਡੇ ਮਗਰਮੱਛਾਂ ਨੂੰ ਆਪਣੇ ਇੱਕ ਬਿਜਲੀ ਦੇ ਝਟਕੇ ਨਾਲ ਮਾਰ ਦਿੰਦੀ ਹੈ। ਇਹਨਾਂ ਜੰਗਲਾਂ ਵਿੱਚ ਇੱਕ ਇੰਨੀ ਖਤਰਨਾਕ ਨਦੀ ਵੀ ਵਗਦੀ ਹੈ ਜਿੱਥੇ ਜੇਕਰ ਇੱਕ ਇਨਸਾਨ ਡਿੱਗ ਜਾਵੇ ਤਾਂ ਉਹ ਜਿਉਂਦਾ ਹੀ ਸਰ ਜਾਵੇਗਾ। ਇਸ ਨੂੰ ਬੋਇਲਿੰਗ ਰਿਵਰ ਕਿਹਾ ਜਾਂਦਾ ਹੈ। ਇਹ 7 ਕਿਲੋਮੀਟਰ ਤੱਕ ਲੰਮੀ, 100 ਫੁੱਟ ਚੌੜੀ ਤੇ 20 ਫੁੱਟ ਡੂੰਘੀ ਹੁੰਦੀ ਹੈ, ਜਿਸ ਦਾ ਤਾਪਮਾਨ ਅਕਸਰ ਹੀ 100 ਡਿਗਰੀ ਸੈਲਸੀਅਸ ਰਹਿੰਦਾ ਹੈ, ਜਿਸ ਵਿੱਚ ਕੋਈ ਵੀ ਚੀਜ਼ ਨੂੰ ਪਕਾਇਆ ਜਾ ਸਕਦਾ ਹੈ। ਐਮਾਜ਼ੋਨ ਦੇ ਜੰਗਲਾਂ ਵਿੱਚ ਪੰਛੀਆਂ ਤੇ ਜਾਨਵਰਾਂ ਦੀਆਂ ਕਿਸਮਾਂ ਹਨ ਜੋ ਦੁਨੀਆ ਤੇ ਕਿਤੇ ਵੀ ਨਹੀਂ ਮਿਲਦੀਆਂ। ਇਹਨਾਂ ਵਿੱਚੋਂ ਇੱਕ ਜੀਵ ਹਰੇ ਰੰਗ ਦਾ ਐਨਾਕੋਂਡਾ ਹੈ। ਹਰੇ ਰੰਗ ਦਾ ਐਨਾਕੋਂਡਾ ਦੁਨੀਆ ਦਾ ਸਭ ਤੋਂ ਵੱਡਾ ਤੇ ਸਭ ਤੋਂ ਖਤਰਨਾਕ ਸੱਪ ਹੈ। ਇਹ ਐਮਾਜ਼ੋਨ ਦੇ ਜੰਗਲਾਂ ਵਿੱਚ ਪਾਇਆ ਜਾਂਦਾ ਹੈ। ਇਹ ਕਰੀਬ 30 ਫੁੱਟ ਲੰਮਾ ਹੁੰਦਾ ਹੈ ਤੇ ਇਸ ਦਾ ਵਜ਼ਨ 250 ਕਿਲੋ ਹੁੰਦਾ ਹੈ। ਇਹ ਐਨਾਕੋਂਡਾ ਵੱਡੇ ਤੋਂ ਵੱਡੇ ਜਾਨਵਰ ਨੂੰ ਨਿਗਲ ਜਾਂਦਾ ਹੈ, ਜਿਵੇਂ ਹਿਰਨ, ਜੰਗਲੀ ਸੂਰ ਤੇ ਚੀਤੇ ਵਰਗੇ ਜੀਵਾਂ ਨੂੰ ਵੀ ਮਿੰਟਾਂ ਵਿੱਚ ਆਪਣਾ ਸ਼ਿਕਾਰ ਬਣਾ ਲੈਂਦਾ ਹੈ। ਐਮਾਜ਼ੋਨ ਵਿੱਚ ਕੁਝ ਪਤਾ ਨਹੀਂ ਕਿ ਕਿੰਨੇ ਕੁ ਐਨਾਕੋਂਡਾ ਮੌਜੂਦ ਹਨ। ਐਮਾਜ਼ੋਨ ਦੇ ਜੰਗਲਾਂ ਵਿੱਚ ਇੱਕ ਵਿਚਿੱਤਰ ਕਿਸਮ ਦਾ ਡੱਡੂ ਪਾਇਆ ਜਾਂਦਾ ਹੈ, ਜਿਸ ਦੇ ਸਾਰੇ ਅੰਗ ਬਾਹਰ ਤੋਂ ਹੀ ਦਿਖਦੇ ਹਨ। ਇਸ ਦਾ ਨਾਮ ਗਲਾਸ ਫਰੋਗ ਹੈ।
ਇਸ ਦੀ ਚਮੜੀ ਟਰਾਂਸਪੇਰੈਂਟ ਹੁੰਦੀ ਹੈ, ਇਸ ਕਰਕੇ ਇਸ ਦੇ ਸਰੀਰ ਵਿੱਚ ਹਰੇਕ ਅੰਗ ਨੂੰ ਵੇਖਿਆ ਜਾ ਸਕਦਾ ਹੈ, ਜਿਵੇਂ ਦਿਲ ਧੜਕਦਾ ਹੋਇਆ, ਫੇਫੜੇ, ਲੀਵਰ ਆਦਿ ਸਾਫ਼-ਸਾਫ਼ ਵੇਖੇ ਜਾ ਸਕਦੇ ਹਨ। ਘਰਾਂ ਵਿੱਚ ਤਾਂ ਆਮ ਕੀੜੀਆਂ ਤੁਸੀਂ ਵੇਖੀਆਂ ਹੀ ਹੋਣੀਆਂ, ਪਰ ਐਮਾਜ਼ੋਨ ਜੰਗਲਾਂ ਵਿੱਚ ਇੱਕ ਅਜਿਹੀ ਕੀੜੀ ਪਾਈ ਜਾਂਦੀ ਹੈ ਜਿਸ ਨੂੰ ਬੁਲੇਟ ਆਂਟ ਕਿਹਾ ਜਾਂਦਾ ਹੈ। ਪਰ ਗਲਤੀ ਨਾਲ ਜੇਕਰ ਇਹ ਕੀੜੀ ਕਿਸੇ ਇਨਸਾਨ ਨੂੰ ਕੱਟ ਲਵੇ ਤਾਂ ਉਹ ਬੰਦਾ ਦਰਦ ਨਾਲ ਮਰ ਵੀ ਸਕਦਾ ਹੈ, ਕਿਉਂਕਿ ਵਿਗਿਆਨੀਆਂ ਦਾ ਮੰਨਣਾ ਹੈ ਕਿ ਇਸ ਕੀੜੀ ਨੂੰ ਕੱਟਣ ਦੇ ਨਾਲ ਇੱਕ ਗੋਲੀ ਦੇ ਲੱਗਣ ਜਿੰਨੀ ਪੀੜ ਹੁੰਦੀ ਹੈ, ਇਸ ਲਈ ਇਸ ਨੂੰ ਬੁਲੇਟ ਆਂਟ ਕਿਹਾ ਜਾਂਦਾ ਹੈ। ਐਮਾਜ਼ੋਨ ਦੇ ਜੰਗਲਾਂ ਵਿੱਚ ਇੱਕ ਇਹੋ ਜਿਹੀ ਛਿਪਕਲੀ ਪਾਈ ਜਾਂਦੀ ਹੈ ਜੋ ਪਾਣੀ ਦੇ ਉੱਪਰ ਚੱਲ ਸਕਦੀ ਹੈ, ਜਿਸ ਨੂੰ ਜੀਸਸ ਲਿਜ਼ਰਡ ਕਿਹਾ ਜਾਂਦਾ ਹੈ। ਇਹ ਪਾਣੀ ਵਿੱਚ ਆਪਣੇ ਸ਼ਿਕਾਰ ਨੂੰ ਫੜਨ ਵਾਸਤੇ ਦੌੜ ਸਕਦੀ ਹੈ। ਐਮਾਜ਼ੋਨ ਦੇ ਅੰਦਰ ਕਈ ਇਹੋ ਜਿਹੇ ਰਾਜ ਹਨ ਜੋ ਕੋਈ ਨਹੀਂ ਜਾਣਦਾ। ਕਈਆਂ ਦਾ ਮੰਨਣਾ ਹੈ ਕਿ ਇਹਨਾਂ ਦੇ ਅੰਦਰ ਸੋਨੇ ਦੇ ਸ਼ਹਿਰ ਹਨ। ਇਹਨਾਂ ਜੰਗਲਾਂ ਦੇ ਇੰਨੇ ਖਤਰਨਾਕ ਹੋਣ ਕਰਕੇ ਇਹਨਾਂ ਨੂੰ ਲੱਭ ਨਹੀਂ ਸਕਿਆ। ਜਾਨਵਰਾਂ ਤੋਂ ਇਲਾਵਾ ਇਹਨਾਂ ਜੰਗਲਾਂ ਦੇ ਵਿੱਚ 400 ਤੋਂ ਜ਼ਿਆਦਾ ਕਬੀਲੇ ਰਹਿੰਦੇ ਹਨ ਤੇ ਇਹਨਾਂ ਕਬੀਲਿਆਂ ਵਿੱਚ ਲੋਕਾਂ ਨੇ ਬਾਹਰੀ ਦੁਨੀਆ ਨੂੰ ਨਹੀਂ ਵੇਖਿਆ। ਪਰ ਹੁਣ ਐਮਾਜ਼ੋਨ ਦੇ ਜੰਗਲਾਂ ਨੂੰ ਕੱਟਿਆ ਜਾ ਰਿਹਾ ਹੈ ਤੇ ਲਗਭਗ 20% ਇਹਨਾਂ ਜੰਗਲਾਂ ਨੂੰ ਕੱਟਿਆ ਜਾ ਚੁੱਕਿਆ ਹੈ। ਇਹ ਸਨ ਐਮਾਜ਼ੋਨ ਜੰਗਲਾਂ ਦੇ ਰਾਜ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਜੇਕਰ ਤੁਸੀਂ ਵੀਡੀਓ ਨੂੰ ਫੇਸਬੁੱਕ ਤੇ ਵੇਖ ਰਹੇ ਹੋ ਤਾਂ ਪੇਜ ਨੂੰ ਫਾਲੋ ਜ਼ਰੂਰ ਕਰ ਲਵੋ। ਧੰਨਵਾਦ।